ਫਰੀਦਕੋਟ ਵਿੱਚ ਸ਼ਰਾਬ ਠੇਕੇਦਾਰ ਖਿਲਾਫ ਹੀ ਐਕਸਾਈਜ਼ ਐਕਟ ਅਧੀਨ ਮਾਮਲਾ ਦਰਜ ਹੋਇਆ ਹੈ। ਸੰਤਰਾ ਮਾਰਕਾ ਦੇਸੀ ਸ਼ਰਾਬ ਦੀ ਤਸਕਰੀ ਦੀ ਖਬਰ ਮਿਲਣ ਤੇ ਪੁਲਿਸ ਨੇ ਟਰੈਪ ਲਗਾ ਕੇ ਚਾਰ ਲੋਕਾਂ ਨੂੰ ਬਾਰਾਂ ਸੌ ਪੇਟੀਆਂ ਸ਼ਰਾਬ ਸਣੇ ਗ੍ਰਿਫਤਾਰ ਕੀਤਾ ਹੈ। ਐਸਐਸਪੀ ਨਾਨਕ ਸਿੰਘ ਨੇ ਦੱਸਿਆ ਕਿ ਇਹ ਸ਼ਰਾਬ ਹੁਸ਼ਿਆਰਪੁਰ ਤੋਂ ਲਿਆਂਦੀ ਗਈ ਸੀ, ਜੋ ਕਿ ਮਹਿੰਗੇ ਰੇਟ ਤੇ ਵੇਚੀ ਜਾਣੀ ਸੀ। ਉਹਨਾਂ ਦੱਸਿਆ ਕਿ ਮੁੱਖ ਦੋਸ਼ੀ ਠੇਕੇਦਾਰ ਅਜੇ ਫਰਾਰ ਹੈ, ਜਿਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਲਗਾਤਾਰ ਜਾਰੀ ਹੈ।
ਇਨਫੋਰਮੇਸ਼ਨ ਸੀ ਸੀਆਈਏ ਕੋਲ ਕਿ ਦਰਸ਼ਨ ਜਿਹੜਾ ਠੇਕੇਦਾਰ ਹੈ, ਜਿਹਦੇ ਕੋਲ ਕਿ ਠੇਕੇ ਹੈਗੇ ਆ ਪੰਜ ਗਰਾਈ ਦੇ ਤੇ ਰਾਮੇਆਣੇ ਦੇ, ਇਹ ਦੇਸੀ ਸ਼ਰਾਬ ਜਿਹੜੀ ਨਜਾਇਜ਼ ਲਿਆ ਕੇ ਉੱਥੇ ਉਹਦਾ ਧੰਦਾ ਕਰਦਾ। ਇਹ ਇਨਫੋਰਮੇਸ਼ਨ ਅੱਜ ਮਿਲੀ ਸੀ ਕਿ ਅੱਜ ਵੀ ਇਹਦੇ ਕੋਲ ਕਨਸਾਈਨਮੈਂਟ ਇੱਕ ਆਈ ਹੋਈ ਹੈ, ਜਿਹੜੀ ਕਿ ਇਹਨੇ ਲੋਡ ਕਰਕੇ ਅਲੱਗ-ਅਲੱਗ ਜਗ੍ਹਾ ਤੇ ਭੇਜਣੀ ਹੈ। ਜਦੋਂ ਇਹ ਪਤਾ ਲੱਗਾ, ਇਹ ਉੱਥੇ ਪਹੁੰਚੇ, ਉੱਥੇ ਇੱਕ ਕੈਂਟਰ ਖੜਾ ਸੀ ਜਿਹਦੇ ਵਿੱਚ ਕਿ ਗਿਆਰਾਂ ਸੌ ਪੇਟੀਆਂ ਸੀ ਤੇ ਨਾਲ ਸੌ ਪੇਟੀਆਂ ਇੱਕ ਬੋਲੈਰੋ ਕੈਂਪਰ 'ਚ ਸੀ। ਉੱਥੇ ਮੌਕੇ ਤੇ ਇਹਨਾਂ ਨੇ ਇੱਕ ਡਰਾਈਵਰ ਜਿਹੜਾ ਕੈਂਟਰ ਦਾ ਸੀ ਤੇ ਉਸ ਤੋਂ ਇਲਾਵਾ ਚਾਰ ਕਰਿੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਦਰਸ਼ਨ ਸਿੰਘ ਠੇਕੇਦਾਰ ਨੂੰ ਵੀ ਨਾਮਜ਼ਦ ਕੀਤਾ ਗਿਆ ਪਰਚੇ 'ਚ। ਉਹ ਹਜੇ ਤੱਕ ਅਰੈਸਟ ਨਹੀਂ ਹੋਇਆ, ਭੱਜਿਆ ਹੋਇਆ ਹੈ। ਉਹਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ।